ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੈਗਾ ਵੀ ਨਾ ਧੱਕਾ ਕਰਨਾ ਹੈ, ਨਾ ਜ਼ੁਲਮ ਸਹਿਣਾ ਤੇ ਨਾ ਕਰਨਾ ਹੈਗਾ। ਅਸੀਂ ਡਟ ਕੇ ਆਏ ਹਾਂ। ਸਾਨੂੰ ਪਤਾ ਵੀ ਸੀ ਵੀ ਇਹ ਬੀਜੇਪੀ ਸਰਕਾਰ ਕੁਝ ਵੀ ਕਰ ਸਕਦੀ ਆ।
ਅੱਜ ਤੁਸੀਂ ਦਿੱਲੀ ਇੱਥੇ ਆਏ ਹੋ, ਮਨ 'ਚ ਇੱਕ ਡਰ ਨਹੀਂ ਸੀ ਵੀ ਜੇ ਖਨੌਰੀ ਮੋਰਚੇ ਵਾਂਗ ਇੱਥੇ ਵੀ ਗੋਲੀ ਗਾਲੀ ਚੱਲ ਗਈ ਤਾਂ ਕੀ ਬਣੇਗਾ?
ਨਹੀਂ, ਸਾਨੂੰ ਕੋਈ ਡਰ ਨਹੀਂ ਸੀ, ਕਿਉਂਕਿ ਅਸੀਂ ਮਾਤਾ ਗੁਜਰੀ ਤੇ ਮਾਈ ਭਾਗੋ ਦੀਆਂ ਵਾਰਸਾਂ, ਸਾਨੂੰ ਕੋਈ ਗੋਲੀ ਗੋਲੀ ਦਾ ਡਰ ਨਹੀਂ ਹੈਗਾ। ਤੇ ਅਸੀਂ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਇੱਥੇ ਉਗਰਾਹਾਂ ਜਥੇਬੰਦੀ ਦੀਆਂ ਔਰਤਾਂ ਆ ਕੇ ਡਟੀਆਂ ਗਈਆਂ।
ਅੱਛਾ, ਔਰ ਜਿਵੇਂ ਸਰਕਾਰ ਦਾ ਇਹ ਕਹਿਣਾ ਸੀ ਵੀ ਦਿੱਲੀ ਵੜਨ ਨਹੀਂ ਦੇਣਾ, ਤਾਂ ਫਿਰ ਤੁਸੀਂ ਅੱਜ ਕੀ ਮੰਨਦੇ ਹੋ ਕਿ ਤੁਸੀਂ ਉਹਨਾਂ ਦਾ ਜਿਹੜਾ ਚੈਲੰਜ ਸੀ ਉਹ ਤੋੜਤਾ? ਜਿਹੜਾ ਸਰਕਾਰ ਦਾ ਇਹ ਇਹ ਚੈਲੰਜ ਸੀ ਵੀ ਦਿੱਲੀ ਵੜਨ ਨਹੀਂ ਦੇਣਾ, ਅੱਜ ਤੁਸੀਂ ਆ ਕੇ ਫਿਰ ਜਿਹੜੀ ਉਹਨਾਂ ਦਾ ਉਹ ਚੈਲੰਜ ਸੀ ਉਹ ਤੋੜ ਦਿੱਤਾ?
ਹਾਂ, ਅੱਜ ਅਸੀਂ ਸਰਕਾਰ ਦਾ ਜਿਹੜਾ ਇਹ ਹੰਕਾਰ ਸੀ, ਚੈਲੰਜ ਸੀ, ਉਹ ਅਸੀਂ ਵੱਡੇ ਕ- ਇਕੱਠਾਂ ਨਾਲ ਤੋੜਿਆਗਾ, ਕਿਉਂਕਿ ਪਹਿਲਾਂ ਇਹ ਸਰਕਾਰਾਂ ਨੇ ਸਾਡਾ ਇੱਕ ਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਹੈਗਾ ਤੇ ਅਸੀਂ ਪੰਜਾਬ ਦੇ ਵਿੱਚ ਲੜ ਰਹੇ ਸੀ। ਜਿਹੜੇ ਕਹਿੰਦੇ ਸੀ ਵੀ ਦਿੱਲੀ ਦੇ ਵਿੱਚ ਮੋਦੀ ਸਰਕਾਰ ਵੜਨ ਨਹੀਂ ਦਿੰਦੀ, ਅਸੀਂ ਨੇ ਮਹਾ ਪੰਚਾਇਤ ਇੱਥੇ ਰੱਖ ਕੇ ਇਹ ਮੋਦੀ ਦਾ ਹੰਕਾਰ ਤੋੜਿਆਗਾ। ਅਸੀਂ ਡਟ ਕੇ ਵੱਡੀ ਗਿਣਤੀ ਦੇ ਵਿੱਚ ਆਇਆਂਗੇ ਉਰੇ। ਇਹ ਮੋਦੀ ਨੂੰ ਵੱਡੀ ਵੰਗਾਰ ਹੈਗੀ ਵੀ ਜੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨਹੀਂ ਲਾਗੂ ਕਰਦੇ ਤਾਂ ਐਦੂੰ ਵੀ ਤਿੱਖੇ ਸੰਘਰਸ਼ ਜਿਹੜੇ ਨੇ ਹੋ ਸਕਦੇ ਨੇ।
ਅੱਜ ਜਿੰਨਾ ਵੱਡਾ ਇਹ ਇਕੱਠ ਹੋਇਆ, ਕੀ ਸਰਕਾਰ ਤੇ ਕੋਈ ਅਸਰ ਪਊਗਾ?
ਸਰਕਾਰ ਤੇ ਪਊਗਾ, ਇਹਦੀ ਦਾਬ ਮੋਦੀ ਸਰਕਾਰ ਤੇ ਵੱਜੂਗੀ, ਸੱਟ ਮੋਦੀ ਦੇ ਸਿਰ 'ਚ ਲੱਗੂਗੀ, ਕਿਉਂਕਿ ਇਲੈਕਸ਼ਨਾਂ ਦਾ ਟਾਈਮ ਹੈ। ਜਿਹੜੀ ਇਹ ਸਰਕਾਰ ਹੈ, ਨਾ ਲੜਾਈ ਮੋਦੀ ਨਾਲ ਹੈ, ਨਾ ਭਗਵੰਤ ਮਾਨ ਨਾਲ ਹੈ, ਸਾਡੀ ਇਹ ਕਾਰਪੋਰੇਟ ਘਰਾਣਿਆਂ ਦੇ ਨਾਲ ਹੈ ਲੜਾਈ, ਕਿਉਂਕਿ ਇਹ ਜਿੰਨਾ ਚਿਰ ਡਬਲ ਡਬਲਯੂ ਟੀ ਦੀਆਂ ਨੀਤੀਆਂ ਚੋਂ ਬਾਹਰ ਨਹੀਂ ਆਉਂਦੇ ਹਾਕਮ, ਓਨਾ ਚਿਰ ਸਾਡੇ ਇਹ ਕਿਸਾਨਾਂ ਦਾ, ਇਹ ਸਾਡੇ ਜਿਹੜੇ ਜੁਝਾਰੂ ਲੋਕ ਬੈਠੇ ਨੇ, ਇਹਨਾਂ ਦਾ ਕੋਈ ਭਲਾ ਹੋ ਨਹੀਂ ਸਕਦਾ। ਅਸੀਂ ਇਹਨਾਂ ਨੂੰ ਇਹ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਕੱਢਣਾ ਚਾਹੁੰਦੇ ਆਂਗੇ। ਅਸੀਂ ਲੋਕ ਆ ਜਿਹੜੇ ਜਾਗਰੂਕ ਹੋ ਗਏ, ਇਲੈਕਸ਼ਨਾਂ ਦਾ ਟਾਈਮ ਹੈ। ਜੇ ਮੋਦੀ ਸਰਕਾਰ ਦੇ ਗਲ 'ਚ ਧੌਣ 'ਚ ਕੀਲਾ ਆਈਆਂ ਅੜਿਆ ਰਿਹਾ ਤਾਂ ਆਉਣ ਵਾਲੇ ਦਿਨਾਂ 'ਚ ਇਹਦੀ ਹਾਰ ਹੋਊਗੀ ਪੱਕੀ।
ਤੁਸੀਂ ਇੱਕ ਕਮਾਲ ਦੀ ਚੀਜ਼ ਵੇਖੋ ਵੀ ਸਾਡੀਆਂ ਇਹ ਪਿੰਡਾਂ ਵਾਲੀਆਂ ਦੇਸੀ ਭੈਣਾਂ, ਇਹਨਾਂ ਨੂੰ ਜਥੇਬੰਦੀਆਂ ਨੇ ਐਮਏ, ਐਮਫਿਲ ਤੇ ਪੀਐਚਡੀ ਦੀਆਂ ਵੱਡੀਆਂ ਡਿਗਰੀਆਂ ਵਾਲਿਆਂ ਨੂੰ ਵੀ ਵੱਧ ਸਿਖਾਤਾ, ਪੜ੍ਹਾਤਾ। ਜਿਹੜੇ ਡਬਲਯੂ ਟੀ ਓ ਦੀ ਗੱਲ, ਜਿਹੜੇ ਕਾਰਪੋਰੇਟ ਘਰਾਣਿਆਂ ਦੀ ਗੱਲ ਇਹ ਭੈਣ ਕਰਦੀ ਹੈ, ਇਹ ਤਾਂ ਜਿਹੜੇ ਵੱਡੇ ਪੋਸਟ ਗ੍ਰੈਜੂਏਟ ਐਮਏ ਕਰਕੇ, ਬੀਐਡ ਕਰਕੇ, ਐਮਫਿਲਾਂ ਕਰਕੇ ਬੈਠੇ ਨੇ, ਇਹ ਉਹਨਾਂ ਨੂੰ ਵੀ ਨਹੀਂ ਪਤਾ। ਭੈਣ ਜੀ, ਤੁਹਾਡੇ ਤੁਹਾਨੂੰ ਜਿਹੜੀਆਂ ਇਹ ਗੱਲਾਂ ਪਤਾ ਲੱਗੀਆਂ ਨੇ ਵੀ ਡਬਲਯੂ ਟੀ ਓ ਆ ਕਰਦਾ ਤੇ ਕਾਰਪੋਰੇਟ ਘਰਾਣੇ ਸਰਕਾਰਾਂ ਦੇ ਪਿੱਛੇ ਖੜੇ ਨੇ, ਇਹ ਇੰਨੀ ਨੌਲੇਜ ਤੁਹਾਨੂੰ ਕਿੱਥੋਂ ਆਉਂਦੀ ਹੈ?
ਇਹ ਸਾਨੂੰ ਸਾਡੇ ਸੂਬਾ ਪ੍ਰਧਾਨ ਜੋਗਿੰਦਰ ਉਗਰਾਹਾਂ ਜਦੋਂ ਬੈਠ ਦਿੰਦੇ ਨੇ ਤੇ ਸਪੀਚ ਕਰਦੇ ਨੇ, ਅਸੀਂ ਉਹਨਾਂ ਤੋਂ ਸਿੱਖਦੇ ਹਾਂ, ਕਿਉਂਕਿ ਸਾਡੀਆਂ ਕਲਾਸਾਂ ਲੱਗਦੀਆਂ ਨੇਗੇ ਜਥੇਬੰਦੀ ਦੇ ਵਿੱਚ।
ਅਸੀਂ ਜਾਣਨ ਲੱਗ ਗਏ, ਅਸੀਂ ਇਹੋ ਜਿਹੇ ਸਕੂਲ 'ਚ ਪੜ੍ਹ ਚੁੱਕੀਆਂ, ਕਿਉਂਕਿ ਸਾਡੀ ਚਾਰ ਸਾਲ ਦੀ ਬੱਚੀ ਤੋਂ ਲੈ ਕੇ ਸੱਤਰ ਸਾਲ ਦੀ ਮਾਤਾ ਤੱਕ ਅਸੀਂ ਸੇਫ ਨਹੀਂ ਹੈਗੀਆਂ। ਅਸੀਂ ਜਥੇਬੰਦੀ ਦੇ ਵਿੱਚ ਸਾਡਾ ਭੈਣਾਂ ਦਾ ਬਰੋਬਰ ਦਾ ਲੜ ਹੈਗਾ। ਸਾਨੂੰ ਇਹ ਲੱਗਣ ਲੱਗ ਗਿਆ ਵੀ ਅਸੀਂ ਉਗਰਾਹਾਂ ਜਥੇਬੰਦੀ ਦੇ ਵਿੱਚ ਆ ਕੇ ਆਪਣੇ ਤੋਂ ਹੱਕ ਲੈ ਸਕਦੇ ਆਂਗੇ, ਇੱਥੇ ਸਾਨੂੰ ਬਰੋਬਰ ਦਾ ਹੱਕ ਮਿਲਦਾ ਹੈਗਾ। ਪਹਿਲਾਂ ਜਿਵੇਂ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀਗਾ, ਹੁਣ ਉਹ ਪੈਰ ਦੀ ਜੁੱਤੀ ਵਾਲੀ ਗੱਲ ਨਹੀਂ ਹੈਗੀ। ਜਿਵੇਂ ਇਹ ਸਰਕਾਰਾਂ ਬਦਲਦੀਆਂ ਨੇ, ਚਿਹਰੇ ਬਦਲਦੇ ਨੇ, ਇਹ ਭਰਾਵੋ ਰਿਮੋਟ ਬਦਲਦੇ ਨੇ, ਸਿਸਟਮ ਉਹੀ ਆ। ਹੁਣ ਜਿਹੜੀਆਂ ਇਹ ਜੁਝਾਰੂ ਔਰਤਾਂ ਨੇ, ਕਿਸਾਨ ਵੀਰ ਨੇ, ਉਹ ਸਿਸਟਮ ਬਦਲਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ ਬਈ, ਪੜ੍ਹਿਓ ਲਿਖਿਓ, ਐਮ ਏ ਪਾਸ, ਪੀ ਐਚ ਡੀਆਂ ਕਰਕੇ ਆ, ਸੁਣ ਲਓ ਭੈਣ ਨੂੰ, ਕਿਤੇ ਵੱਧ ਚੇਤਨ ਹੈ, ਜਾਗਰੂਕ ਹੈ ਭੈਣ ਤੁਹਾਡੇ ਤੋਂ। ਭੈਣ ਜੀ, ਸੱਚੀ ਦੱਸਿਓ, ਪੜ੍ਹਾਈ ਕਿੰਨੀ ਜਮਾਤ ਤੱਕ ਕੀਤੀ ਹੈ?
ਮੈਂ ਪਲੱਸ ਟੂ ਕੀਤੀ ਹੈ ਜੀ।
ਪਲੱਸ ਟੂ ਕੀਤੀ ਹੈ ਤੇ ਗੱਲਾਂ ਪੀ ਐਚ ਡੀ ਤੱਕ ਵਾਲਿਆਂ ਦੀਆਂ ਭੈਣ ਨੂੰ ਤੁਸੀਂ ਸੁਣ ਰਹੇ ਹੋ, ਕਿੰਨੀਆਂ ਡੂੰਘੀਆਂ ਗੱਲਾਂ ਨੇ। ਔਰ ਇਹ ਕਹਿੰਦੀ ਹੈ ਕਿ ਇਹ ਜਥੇਬੰਦੀ ਤੋਂ ਸਿੱਖੀਆਂ ਨੇ, ਇਹ ਜਥੇਬੰਦੀ 'ਚ ਸਾਡੀਆਂ ਕਲਾਸਾਂ ਲੱਗਦੀਆਂ ਨੇ। ਭੈਣ ਜੀ।
ਹਰਿਆਣਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ! ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ! ਹਰਿਆਣਾ ਪੰਜਾਬ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
के सौरभ घोष जी हैं। ऑल इंडिया महिला सेक्रेटरी संगठन से रितु कौशिक हैं। All India Democratic Youth Organisation Amarjeet Kumar.
ਤੁਸੀਂ ਆਹ ਫੜੋ ਫਿਰ।